na ਦੇ ਬਾਰਾਂ ਕਦਮ। narcotics ਅਨੋਨਿਮਸ ਦੇ ਮਸ਼ਹੂਰ ਬਾਰਾਂ ਕਦਮਾਂ ਨੇ ਮੇਰੀ ਅਤੇ ਮੇਰੇ ਵਰਗੇ ਅਣਗਿਣਤ ਹੋਰ ਲੋਕਾਂ ਦੀ ਬਹੁਤ ਮਦਦ ਕੀਤੀ ਹੈ ਜੋ ਨਸ਼ੇ ਵਿੱਚ ਫਸੇ ਹੋਏ ਸਨ। ਆਓ ਇਹਨਾਂ ਕਦਮਾਂ 'ਤੇ ਇੱਕ ਨਜ਼ਰ ਮਾਰੀਏ। ਕਦਮ ਪਹਿਲਾ, ਸ਼ਕਤੀਹੀਣਤਾ ਨੂੰ ਸਮਰਪਣ। ਅਸੀਂ ਸਵੀਕਾਰ ਕਰਦੇ ਹਾਂ ਕਿ ਅਸੀਂ ਨਸ਼ੇ ਦੇ ਕਾਰਨ ਸ਼ਕਤੀਹੀਣ ਹੋ ਗਏ ਹਾਂ ਅਤੇ ਸਾਡਾ ਜੀਵਨ ਅਸਹਿ ਹੋ ਗਿਆ ਹੈ। ਇਹ ਸਵੀਕ੍ਰਿਤੀ ਹੈ ਜੋ ਸਾਨੂੰ ਤਬਦੀਲੀ ਦੀ ਨੀਂਹ ਰੱਖਣ ਦੀ ਆਗਿਆ ਦਿੰਦੀ ਹੈ। ਕਦਮ ਦੂਜਾ, ਆਸ ਅਤੇ ਵਿਸ਼ਵਾਸ ਨੂੰ ਅਪਣਾਉਣਾ। ਅਸੀਂ ਵਿਸ਼ਵਾਸ ਕਰ ਲਿਆ ਕਿ ਇੱਕ ਉੱਚ ਸ਼ਕਤੀ ਸਾਨੂੰ ਸਵੱਛਤਾ ਪ੍ਰਦਾਨ ਕਰ ਰਹੀ ਹੈ। ਉਮੀਦ ਦੁਬਾਰਾ ਜਾਗ ਪਈ ਹੈ ਅਤੇ ਅਸੀਂ ਨਸ਼ਾ ਛੁਡਾਉਣ ਦੀ ਸੰਭਾਵਨਾ ਵਿੱਚ ਵਿਸ਼ਵਾਸ ਕਰਦੇ ਹਾਂ। ਕਦਮ ਤੀਜਾ, ਆਪਣੀਆਂ ਇੱਛਾਵਾਂ ਨੂੰ ਉਲਟਾਉਣਾ। ਆਪਣੀਆਂ ਇੱਛਾਵਾਂ ਦੀਆਂ ਸੀਮਾਵਾਂ ਨੂੰ ਪਛਾਣ ਕੇ ਅਸੀਂ ਆਪਣੇ ਜੀਵਨ ਅਤੇ ਇੱਛਾਵਾਂ ਨੂੰ ਉੱਚ ਸ਼ਕਤੀ ਦੀ ਦੇਖਭਾਲ ਲਈ ਸਮਰਪਣ ਕਰਨ ਦਾ ਫੈਸਲਾ ਕਰਦੇ ਹਾਂ। ਇਸ ਰਾਹੀਂ ਅਸੀਂ ਸਥਾਈ ਤਬਦੀਲੀ ਵੱਲ ਸਾਡੀ ਯਾਤਰਾ ਵਿੱਚ ਮਾਰਗਦਰਸ਼ਨ ਅਤੇ ਸਮਰਥਨ ਪ੍ਰਾਪਤ ਕਰਦੇ ਹਾਂ। ਕਦਮ ਚੌਥਾ, ਇੱਕ ਨੈਤਿਕ ਵਸਤੂ ਸੂਚੀ ਬਣਾਉਣਾ। ਅਸੀਂ ਬਹਾਦਰੀ ਅਤੇ ਇਮਾਨਦਾਰੀ ਨਾਲ ਆਪਣੇ ਆਪ ਦੀ ਜਾਂਚ ਕਰਦੇ ਹਾਂ, ਸਾਡੇ ਪਿਛਲੇ ਵਿਵਹਾਰ ਅਤੇ ਸੋਚਣ ਦੇ ਪੈਟਰਨਾਂ ਦੀ ਜਾਂਚ ਕਰਦੇ ਹਾਂ। ਇਹ ਸਵੈ-ਵਿਚਾਰ, ਸਵੈ-ਜਾਗਰੂਕਤਾ ਅਤੇ ਵਿਅਕਤੀਗਤ ਵਿਕਾਸ ਵੱਲ ਵਧਣ ਵਿੱਚ ਮਦਦਗਾਰ ਹੁੰਦਾ ਹੈ। ਕਦਮ ਪੰਜਵਾਂ, ਆਪਣਾ ਸੱਚ ਸਾਂਝਾ ਕਰਨਾ। ਅਸੀਂ ਦਲੇਰੀ ਨਾਲ ਆਪਣੀਆਂ ਗਲਤੀਆਂ ਆਪਣੇ ਸਾਥੀਆਂ ਅਤੇ ਆਪਣੇ ਆਪ ਨਾਲ ਸਾਂਝੀਆਂ ਕਰਦੇ ਹਾਂ। ਇਹ ਵਿਤਕਰੇ ਦੀ ਰੋਕਥਾਮ ਅਤੇ ਇਲਾਜ ਲਈ ਰਾਹ ਪੱਧਰਾ ਕਰਦਾ ਹੈ। ਕਦਮ ਛੇਵਾਂ, ਬਦਲਣ ਦੀ ਇੱਛਾ। ਅਸੀਂ ਆਪਣੇ ਚਰਿੱਤਰ ਦੀਆਂ ਕਮੀਆਂ ਨੂੰ ਦੂਰ ਕਰਨ ਲਈ ਜੀਵਨ ਦਾ ਨਵਾਂ ਤਰੀਕਾ ਅਪਣਾਉਣ ਲਈ ਤਿਆਰ ਹੋ ਜਾਂਦੇ ਹਾਂ। ਇਸ ਇੱਛਾ ਦੇ ਬਲ 'ਤੇ ਅਸੀਂ ਪਰਿਵਰਤਨ ਦਾ ਮਾਰਗ ਪ੍ਰਾਪਤ ਕਰਦੇ ਹਾਂ। ਕਦਮ ਸੱਤਵਾਂ, ਨਿਮਰਤਾ ਅਤੇ ਪਰਿਵਰਤਨ। ਨਿਮਰਤਾ ਰਾਹੀਂ ਅਸੀਂ ਆਪਣੀ ਉੱਚ ਸ਼ਕਤੀ ਦੀਆਂ ਅਸੀਸਾਂ ਨਾਲ ਆਪਣੀਆਂ ਕਮੀਆਂ ਨੂੰ ਦੂਰ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਇਸ ਤਰ੍ਹਾਂ ਸਮਰਪਣ ਰਾਹੀਂ ਅਸੀਂ ਡੂੰਘੇ ਪਰਿਵਰਤਨ ਅਤੇ ਵਿਅਕਤੀਗਤ ਵਿਕਾਸ ਨੂੰ ਸਮਰੱਥ ਬਣਾਉਂਦੇ ਹਾਂ। ਕਦਮ ਅੱਠਵਾਂ, ਸੋਧ ਕਰਨਾ। ਅਸੀਂ ਉਹਨਾਂ ਲੋਕਾਂ ਦੀ ਸੂਚੀ ਬਣਾਉਂਦੇ ਹਾਂ ਜਿਨ੍ਹਾਂ ਨੂੰ ਅਸੀਂ ਨੁਕਸਾਨ ਪਹੁੰਚਾਇਆ ਅਤੇ ਸੋਧ ਕਰਨ ਲਈ ਤਿਆਰ ਹੁੰਦੇ ਹਾਂ। ਅਸੀਂ ਆਪਣੇ ਕੰਮਾਂ ਦੀ ਜ਼ਿੰਮੇਵਾਰੀ ਲੈਣ ਲਈ ਤਿਆਰ ਹੋ ਜਾਂਦੇ ਹਾਂ। ਕਦਮ ਨੌਵਾਂ, ਰਿਸ਼ਤਿਆਂ ਦੀ ਮੁਰੰਮਤ ਕਰਨਾ। ਅਸੀਂ ਉਹਨਾਂ ਨਾਲ ਸਰਗਰਮੀ ਨਾਲ ਗੱਲ ਕਰਦੇ ਹਾਂ ਜਿਨ੍ਹਾਂ ਨੂੰ ਅਸੀਂ ਨੁਕਸਾਨ ਪਹੁੰਚਾਇਆ ਅਤੇ ਹੋਰ ਨੁਕਸਾਨ ਨਾ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ। ਇਹ ਮਿਲ ਕੇ ਅੱਗੇ ਵਧਣ ਲਈ ਅਸਲ ਉਪਾਅ ਸਥਾਪਿਤ ਕਰਦਾ ਹੈ ਜੋ ਨਸ਼ੇ ਦੇ ਵਿਰੁੱਧ ਲੜਨ ਵਿੱਚ ਸਾਡੀ ਮਦਦ ਕਰਦੇ ਨੇ।
ਕਦਮ ਦਸਵਾਂ, ਨਿਰੰਤਰ ਸਵੈ-ਚਿੰਤਨ। ਅਸੀਂ ਨਿਯਮਿਤ ਤੌਰ 'ਤੇ ਆਪਣੇ ਆਪ ਨੂੰ ਪ੍ਰਤੀਬਿੰਬਤ ਕਰਦੇ ਹਾਂ ਅਤੇ ਜਦੋਂ ਅਸੀਂ ਗਲਤੀਆਂ ਕਰਦੇ ਹਾਂ ਤਾਂ ਅਸੀਂ ਉਹਨਾਂ ਨੂੰ ਆਸਾਨੀ ਨਾਲ ਸਵੀਕਾਰ ਕਰਦੇ ਹਾਂ। ਚੇਤੰਨ ਹੋਣ ਨਾਲ ਅਸੀਂ ਸਵੈ-ਜਾਗਰੂਕਤਾ ਵਿਕਸਤ ਕਰਦੇ ਹਾਂ ਅਤੇ ਸਵੈ-ਤਬਦੀਲੀ ਦੇ ਵੱਲ ਹੁੰਦੇ ਹਾਂ। ਕਦਮ ਗਿਆਰ੍ਹਵਾਂ, ਇੱਕ ਉੱਚ ਸ਼ਕਤੀ ਨਾਲ ਸੁਚੇਤ ਸੰਬੰਧ। ਪ੍ਰਾਰਥਨਾ ਅਤੇ ਧਿਆਨ ਦੁਆਰਾ ਅਸੀਂ ਇੱਕ ਉੱਚ ਸ਼ਕਤੀ ਨਾਲ ਇੱਕ ਸੁਚੇਤ ਸੰਬੰਧ ਬਣਾਉਣ ਦੀ ਕੋਸ਼ਿਸ਼ ਕਰਦੇ ਹਾਂ। ਇਹ ਸਾਡੀ ਅਧਿਆਤਮਿਕ ਤਰੱਕੀ ਨੂੰ ਉਤਸ਼ਾਹਿਤ ਕਰਦਾ ਹੈ ਅਤੇ ਆਤਮ-ਨਿਰੀਖਣ ਦੇ ਪਲ ਪ੍ਰਦਾਨ ਕਰਦਾ ਹੈ। ਕਦਮ ਬਾਰ੍ਹਵਾਂ, ਸੰਦੇਸ਼ ਨੂੰ ਅੱਗੇ ਵਧਾਉਣਾ। ਅਧਿਆਤਮਿਕ ਵਿਕਾਸ ਦਾ ਅਨੁਭਵ ਕਰਨ ਤੋਂ ਬਾਅਦ ਅਸੀਂ ਨਸ਼ਾ ਛੁਡਾਉਣ ਦਾ ਸੰਦੇਸ਼ ਦੂਜਿਆਂ ਨਾਲ ਸਾਂਝਾ ਕਰਦੇ ਹਾਂ। ਉਮੀਦ ਦੀ ਕਿਰਨ ਬਣ ਕੇ ਅਸੀਂ ਬਾਰਾਂ ਕਦਮਾਂ ਦੀ ਪਰਿਵਰਤਨਸ਼ੀਲ ਸ਼ਕਤੀ ਦਾ ਜਸ਼ਨ ਮਨਾਉਂਦੇ ਹਾਂ। narcotics ਅਨੋਨਿਮਸ ਦੇ ਬਾਰਾਂ ਕਦਮ ਨਸ਼ਾਖੋਰੀ ਅਤੇ ਸਵੈ-ਪੁਨਰਨਿਰਮਾਣ ਵਿੱਚ ਇੱਕ ਸਪਸ਼ਟ ਮਾਰਗ ਪ੍ਰਦਾਨ ਕਰਦੇ ਨੇ। ਇਹਨਾਂ ਕਦਮਾਂ ਨੇ ਮੈਨੂੰ ਨਿਮਰਤਾ, ਸਵੈ-ਪ੍ਰਤੀਬਿੰਬ ਅਤੇ ਵਿਅਕਤੀਗਤ ਵਿਕਾਸ ਵੱਲ ਸੇਧ ਦਿੱਤੀ। ਇਸ ਸਫ਼ਰ ਦੇ ਜ਼ਰੀਏ ਮੈਂ ਇੱਕ ਉੱਚ ਸ਼ਕਤੀ ਨਾਲ ਡੂੰਘਾ ਸੰਬੰਧ ਵਿਕਸਿਤ ਕੀਤਾ ਹੈ, ਆਪਣੇ ਟੁੱਟੇ ਰਿਸ਼ਤਿਆਂ ਨੂੰ ਸੁਧਾਰਿਆ ਹੈ ਅਤੇ ਦੂਜਿਆਂ ਨਾਲ ਉਮੀਦ ਦਾ ਸੰਦੇਸ਼ ਵੀ ਸਾਂਝਾ ਕਰ ਰਿਹਾ। ਇਹ ਬਾਰਾਂ ਕਦਮ ਸਥਿਰਤਾ ਅਤੇ ਪਰਿਵਰਤਨ ਦੀ ਮੇਰੀ ਯਾਤਰਾ ਦਾ ਬੁਨਿਆਦੀ ਆਧਾਰ ਨੇ ਅਤੇ ਤੁਹਾਨੂੰ ਕਾਰਜਸ਼ੀਲ ਅਤੇ ਸਥਾਈ ਤਬਦੀਲੀ ਲਈ ਮਾਰਗਦਰਸ਼ਨ ਪ੍ਰਦਾਨ ਕਰਦੇ ਨੇ।